ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Success Study Zone online platform ਤੇ। ਅੱਜ ਆਪਾਂ ਵੀ ਪੰਜਾਬ ਹਿਸਟਰੀ ਦਾ ਥਰਡ ਲੈਕਚਰ ਕਰਨ ਜਾ ਰਹੇ ਹਾਂ। ਹੈਗਾ ਵੀ ਆਪਣਾ ਸੋਲ੍ਹਵੀਂ ਸਦੀ ਦੇ ਆਰੰਭ ਵਿੱਚ ਪੰਜਾਬ ਦੀ ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਦਸ਼ਾ। ਇਹ ਲੈਕਚਰ ਵੀ P S TET, C TET, mastercadre, lecturer cadre, U G C NET ਤੇ ਪੰਜਾਬ ਆਲ ਐਗਜ਼ਾਮ ਦੇ ਲਈ ਫਾਇਦੇਮੰਦ ਵੀ। ਆਪਣਾ ਅੱਜ ਦਾ ਲੈਕਚਰ ਸਟਾਰਟ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਵੀ ਸੋਲ੍ਹਵੀਂ ਸਦੀ ਦੇ ਆਰੰਭ ਵਿੱਚ ਪੰਜਾਬ ਦੀ ਰਾਜਨੀਤਿਕ ਦਸ਼ਾ ਬਹੁਤ ਖਰਾਬ ਸੀ। ਉਸ ਸਮੇਂ ਪੰਜਾਬ ਦਿੱਲੀ ਸਲਤਨਤ ਦਾ ਇੱਕ ਭਾਗ ਸੀ, ਜਿਸ ਤੇ ਲੋਧੀ ਵੰਸ਼ ਰਾਜ ਕਰ ਰਿਹਾ ਸੀ। ਵੀ ਪੰਜਾਬ ਉੱਤੇ ਲੋਧੀ ਵੰਸ਼ ਦੇ ਸੁਲਤਾਨਾਂ ਦਾ ਕੀ ਸੀ ਬਈ? ਸ਼ਾਸਨ ਸੀ। ਨੈਕਸਟ ਵੀ ਆਪਾਂ ਇਹ ਰਾਜਨੀਤਿਕ ਦਸ਼ਾ ਬਾਰੇ ਜਾਣਦੇ ਹਾਂ। ਪੰਜਾਬ ਲੋਧੀ ਸਾਮਰਾਜ ਦਾ ਇੱਕ ਸੀਮਾ ਪ੍ਰਾਂਤ ਸੀ, ਠੀਕ ਹੈ ਵੀ। ਲਗਾਤਾਰ ਵਿਦੇਸ਼ੀ ਹਮਲਿਆਂ ਦੇ ਕਾਰਨ ਇੱਥੋਂ ਦੇ ਲੋਕਾਂ ਦਾ ਜੀਵਨ ਸੁਰੱਖਿਅਤ ਨਹੀਂ ਸੀ। ਕੇਵਲ ਪਹਾੜੀ ਪ੍ਰਦੇਸ਼ਾਂ ਦੇ ਲੋਕ ਕੀ ਸੀ ਬਈ? ਸੁਰੱਖਿਅਤ ਸਨ। ਨੈਕਸਟ ਵੀ ਤੈਮੂਰ ਹਮਲੇ ਬਾਅਦ ਦਿੱਲੀ ਸਲਤਨਤ ਕਮਜ਼ੋਰ ਤੇ ਖੋਖਲੀ ਹੋ ਗਈ ਸੀ। ਨੈਕਸਟ, ਪੰਜਾਬ ਦਾ ਸ਼ਾਸਨ ਪ੍ਰਬੰਧ ਲਗਭਗ ਨਾਮਾਤਰ ਸੀ, ਕਿਉਂਕਿ ਲੁੱਟਮਾਰ, ਅਵਿਵਸਥਾ, ਅਨਿਆਏ ਤੇ ਰਿਸ਼ਵਤਖੋਰੀ ਕੀ ਸੀ ਬਈ? ਜ਼ੋਰਾਂ ਤੇ ਸੀ। ਤਾਨਾਸ਼ਾਹੀ ਤੇ ਅਫਸਰਸ਼ਾਹੀ ਦਾ ਕੀ ਸੀ ਬਈ ਉਸ ਟਾਈਮ ਬੋਲਬਾਲਾ ਸੀ। ਰਾਜਨੀਤੀ ਉੱਪਰ ਧਰਮ ਦਾ ਬਹੁਤ ਜ਼ਿਆਦਾ ਕੀ ਸੀ ਬਈ? ਪ੍ਰਭਾਵ ਸੀ। ਇਸ ਟਾਈਮ ਵੀ ਸੋਲ੍ਹਵੀਂ ਸਦੀ ਦੇ ਵਿੱਚ ਜਿਹੜੇ ਹਿੰਦੂਆਂ ਨੂੰ ਹੈ, ਉਹਨਾਂ ਨੂੰ ਸੈਕੰਡ ਦਰਜਾ ਦਿੱਤਾ ਜਾਂਦਾ ਸੀ, ਠੀਕ ਹੈ ਵੀ। ਲੋਧੀ ਸ਼ਾਸਕਾਂ ਤੇ ਉਹਨਾਂ ਦੇ ਅਧਿਕਾਰੀਆਂ ਬਾਰੇ ਗੁਰੂ ਜੀ ਲਿਖਦੇ ਹਨ, ਰਾਜੇ ਸ਼ੀਂਹ ਹਨ ਤੇ ਮੁਕੱਦਮ ਕੁੱਤੇ ਅਤੇ ਖੂਨ ਪੀਣ ਵਾਲੇ ਹਨ। ਮਤਲਬ ਜਿਹੜੇ ਰਾਜੇ ਸੀ, ਉਹ ਤਾਂ ਸ਼ੇਰਾਂ ਵਰਗੀ ਜ਼ਿੰਦਗੀ ਜਿਉ ਰਹੇ ਸੀ ਤੇ ਜਿਹੜੇ ਮੁਕੱਦਮ ਸੀ ਵੀ ਸਰਕਾਰੀ ਕਰਮਚਾਰੀ ਸੀ, ਉਹ ਇੱਕ ਤਰ੍ਹਾਂ ਦਾ ਕੁੱਤੇ ਖੂਨ ਪੀਣ ਵਾਲੇ ਸਨ। ਤੇ ਵੀ ਆਪਣੇ ਅਧੀਨ ਪੰਜਾਬ ਕਿਹੜੇ ਕਿਹੜੇ ਹੋਏ ਨੇਗੇ ਵੀ ਲੋਧੀ ਸ਼ਾਸਕ? ਬਹਿਲੋਲ ਲੋਧੀ, ਸਿਕੰਦਰ ਲੋਧੀ, ਇਬਰਾਹਿਮ ਲੋਧੀ ਤੇ ਦੌਲਤ ਖਾਂ ਲੋਧੀ, ਠੀਕ ਹੈ ਵੀ। ਇਹ ਇਹ ਸੀਰੀਅਲ ਯਾਦ ਰੱਖਿਓ, ਕਈ ਵਾਰ ਪੇਪਰ ਦੇ ਵਿੱਚ ਆ ਜਾਂਦੀ ਹੈ ਵੀ। ਬਹਿਲੋਲ ਲੋਧੀ ਦਾ ਸ਼ਾਸਨ ਕਾਲ ਕਿੰਨਾ ਸੀ ਵੀ? ਚੌਦਾਂ ਸੌ ਇਕਵੰਜਾ ਤੋਂ ਚੌਦਾਂ ਸੌ ਉਣਾਨਵੇਂ ਤੱਕ। ਸਿਕੰਦਰ ਲੋਧੀ ਦਾ ਚੌਦਾਂ ਸੌ ਉਣਾਨਵੇਂ ਤੋਂ ਲੈ ਕੇ ਪੰਦਰਾਂ ਸੌ ਸਤਾਰਾਂ ਤੱਕ। ਇਬਰਾਹਿਮ ਲੋਧੀ ਦਾ ਪੰਦਰਾਂ ਸੌ ਸਤਾਰਾਂ ਤੋਂ ਲੈ ਕੇ ਬਈ ਪੰਦਰਾਂ ਸੌ ਛੱਬੀ ਤੱਕ। ਤੇ ਫਿਰ ਲਾਸਟ ਤੇ ਕੀ ਆ ਜਾਂਦਾ ਵੀ? ਦੌਲਤ ਖਾਂ ਲੋਧੀ। ਇਹ ਵੀ ਸੋਲ੍ਹਵੀਂ ਸਦੀ ਦੇ ਵਿੱਚ ਜਿਹੜੇ ਜਿਹੜੇ ਵੀ ਸ਼ਾਸਕ ਜਿਵੇਂ ਲੋਧੀ ਵੰਸ਼ ਦਿੱਲੀ ਸਲਤਨਤ ਦੇ ਉੱਪਰ ਰਾਜ ਕਰ ਰਹੇ ਸੀ, ਸੀਮਾ ਪ੍ਰਾਂਤ ਹੋਣ ਕਾਰਨ ਵੀ ਲੋਧੀਆਂ ਦਾ ਜਿਹੜਾ ਪੰਜਾਬ ਦੇ ਉੱਤੇ ਪੂਰਾ ਪ੍ਰਭਾਵ ਸੀਗਾ। ਨੈਕਸਟ ਵੀ ਬਹਿਲੋਲ ਲੋਧੀ। ਇਹਨਾਂ ਦੇ ਆਪਾਂ ਜੀਵਨ ਕਾਲ ਵੀ ਚੌਦਾਂ ਸੌ ਇਕਵੰਜਾ ਤੋਂ ਲੈ ਕੇ ਚੌਦਾਂ ਸੌ ਉਣਾਨਵੇਂ ਤੱਕ। ਇਹਨਾਂ ਦਾ ਜੀਵਨ ਕਾਲ ਕੀ ਹੈ ਬਈ? ਚੌਦਾਂ ਸੌ ਇਕਵੰਜਾ ਤੋਂ ਲੈ ਕੇ ਚੌਦਾਂ ਸੌ ਉਣਾਨਵੇਂ ਤੱਕ। ਸੰਸਥਾਪਕ ਬਹਿਲੋਲ ਲੋਧੀ ਹੈ ਜਿਹੜਾ, ਬਹਿਲੋਲ ਲੋਧੀ ਹੈ, ਉੱਨੀ ਅਪ੍ਰੈਲ ਚੌਦਾਂ ਸੌ ਇਕਵੰਜਾ 'ਚ ਇਹਨਾਂ ਦਾ ਬਰਥ ਹੋਇਆ। ਚੌਦਾਂ ਸੌ ਉਣਹੱਤਰ ਵਿੱਚ ਬਹਿਲੋਲ ਲੋਧੀ ਨੇ ਤਤਾਰ ਖਾਂ ਲੋਧੀ ਨੂੰ ਪੰਜਾਬ ਦਾ ਗਵਰਨਰ ਨਿਯੁਕਤ ਕੀਤਾ। ਆਹ ਡੇਟ ਵੀ ਦੇਖੋ, ਚੌਦਾਂ ਸੌ ਉਣਹੱਤਰ ਆਪਣੇ ਗੁਰੂ ਨਾਨਕ ਦੇਵ ਜੀ ਦੀ ਬਰਥ ਡੇਟ ਹੈ ਵੀ। ਇਸ ਟਾਈਮ ਜਿਹੜੇ ਬਹਿਲੋਲ ਲੋਧੀ ਨੇ ਵੀ ਤਤਾਰ ਖਾਂ ਲੋਧੀ ਨੂੰ ਕੀ ਕਰਿਆ ਸੀ? ਪੰਜਾਬ ਦਾ ਗਵਰਨਰ ਨਿਯੁਕਤ ਕੀਤਾ ਸੀ ਤੇ ਉਹਨੂੰ ਕੀ ਕਿਹਾ ਸੀ ਵੀ ਲਾਹੌਰ, ਦੀਪਾਲਪੁਰ, ਸਰਹਿੰਦ ਉੱਤੇ ਸ਼ਾਸਨ ਕਰਨ ਦਾ ਪੂਰਾ ਅਧਿਕਾਰ ਦੇ ਦਿੱਤਾ ਸੀਗਾ ਉਹਨੂੰ, ਤਤਾਰ ਖਾਂ ਨੂੰ। ਫਿਰ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਚੌਦਾਂ ਸੌ ਪਚਾਸੀ ਤੱਕ ਉਹਦਾ ਟਾਈਮ ਪੀਰੀਅਡ ਆ ਵੀ ਤਤਾਰ ਖਾਂ ਦਾ। ਨੈਕਸਟ ਵੀ, ਚੌਦਾਂ ਸੌ ਪਚਾਸੀ ਵਿੱਚ ਤਤਾਰ ਖਾਂ ਲੋਧੀ ਨੇ ਸੁਲਤਾਨ ਬਹਿਲੋਲ ਲੋਧੀ ਵਿਰੁੱਧ ਵਿਦਰੋਹ ਕਰ ਦਿੱਤਾ। ਸੁਲਤਾਨ ਨੇ ਨਿਜ਼ਾਮ ਖਾਂ ਨੂੰ ਵਿਦਰੋਹ ਦਬਾਉਣ ਲਈ ਭੇਜਿਆ। ਨਿਜ਼ਾਮ ਖਾਂ ਕੌਣ ਸੀ ਵੀ? ਸਿਕੰਦਰ ਲੋਧੀ। ਤਤਾਰ ਖਾਂ ਉਸ ਨਾਲ ਚੌਦਾਂ ਸੌ ਪਚਾਸੀ ਈਸਵੀ ਵਿੱਚ ਯੁੱਧ ਕਰਦਾ ਹੋਇਆ ਮਾਰਿਆ ਗਿਆ। ਨੈਕਸਟ ਬਈ, ਸਿਕੰਦਰ ਲੋਧੀ। ਸਿਕੰਦਰ ਲੋਧੀ ਦਾ ਟਾਈਮ ਪੀਰੀਅਡ ਕਿੰਨਾ ਵੀ? ਚੌਦਾਂ ਸੌ ਉਣਾਨਵੇਂ ਤੋਂ ਲੈ ਕੇ ਪੰਦਰਾਂ ਸੌ ਸਤਾਰਾਂ ਈਸਵੀ। ਉੱਨੀ ਅਪ੍ਰੈਲ ਪੰਦਰਾਂ ਸੌ ਇਕਵੰਜਾ ਈਸਵੀ ਵਿੱਚ ਬਹਿਲੋਲ ਲੋਧੀ ਨੇ ਦਿੱਲੀ ਦਾ ਅਗਲਾ ਸੁਲਤਾਨ ਸਿਕੰਦਰ ਲੋਧੀ ਨੂੰ ਘੋਸ਼ਿਤ ਕਰ ਦਿੱਤਾ। ਸਿਕੰਦਰ ਲੋਧੀ ਬੜਾ ਬੁੱਧੀਮਾਨ, ਪਰਜਾ ਹਿਤਕਾਰੀ, ਨਿਆਂ ਪ੍ਰੇਮੀ ਸ਼ਾਸਕ ਸੀ ਵੀ। ਸਿਕੰਦਰ ਲੋਧੀ ਕੱਟੜ ਹਿੰਦੂ ਵਿਰੋਧੀ ਸ਼ਾਸਕ ਸੀ, ਜਿਹਨੇ ਬਹੁਤ ਸਾਰੇ ਹਿੰਦੂਆਂ ਦੇ ਮੰਦਰ ਕੀ ਕੀ ਕਰ ਦਿੱਤੇ ਸੀ ਵੀ? ਤੁੜਵਾ ਦਿੱਤੇ ਸੀ। ਸਿਕੰਦਰ ਲੋਧੀ ਦੇ ਸ਼ਾਸਨਕਾਲ ਦੇ ਸਮੇਂ ਦੌਲਤ ਖਾਂ ਲੋਧੀ ਨੂੰ ਪੰਜਾਬ ਦਾ ਗਵਰਨਰ ਬਣਾਇਆ ਗਿਆ ਪੰਦਰਾਂ ਸੌ ਦੇ ਵਿੱਚ। ਤਤਾਰ ਖਾਂ ਲੋਧੀ ਨੂੰ ਤਤਾਰ ਖਾਂ ਨੂੰ ਵੀ ਕਦੋਂ ਬਣਾਇਆ ਗਿਆ ਸੀ? ਚੌਦਾਂ ਸੌ ਉਣਹੱਤਰ ਦੇ ਵਿੱਚ ਗਵਰਨਰ ਪੰਜਾਬ ਦਾ। ਤੇ ਸਿਕੰਦਰ ਲੋਧੀ ਨੇ ਦੌਲਤ ਖਾਂ ਨੂੰ ਕਦੋਂ ਬਣਾਇਆ ਵੀ? ਪੰਦਰਾਂ ਸੌ ਦੇ ਵਿੱਚ। ਇਹ ਦੌਲਤ ਖਾਂ ਵੀ ਤਤਾਰ ਖਾਂ ਦਾ ਬੇਟਾ ਸੀਗਾ। ਨੈਕਸਟ ਵੀ, ਦੌਲਤ ਖਾਂ ਲੋਧੀ ਜਿਹੜਾ ਤਤਾਰ ਖਾਂ ਦਾ ਪੁੱਤਰ ਸੀ। ਸਿਕੰਦਰ ਲੋਧੀ ਦੇ ਸ਼ਾਸਨਕਾਲ ਸਮੇਂ ਤੱਕ ਦੌਲਤ ਖਾਂ ਲੋਧੀ ਵਫਾਦਾਰ ਰਿਹਾ, ਪਰ ਇਬਰਾਹਿਮ ਲੋਧੀ ਸਮੇਂ ਆਲਮ ਖਾਂ ਲੋਧੀ, ਇਬਰਾਹਿਮ ਦਾ ਚਾਚਾ ਸੀ ਜੋ, ਉਹਦੇ ਨਾਲ ਮਿਲ ਕੇ ਸੁਤੰਤਰ ਹੋਣ ਲਈ ਸਾਜ਼ਿਸ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਤਾਂ ਵੀ ਇਹ ਜਿਹੜਾ ਦੌਲਤ ਖਾਂ ਲੋਧੀ ਸੀਗਾ ਵਧੀਆ ਕੰਮ ਕਰਦਾ ਰਿਹਾ, ਵਫਾਦਾਰ ਰਿਹਾ, ਬਟ ਜਦੋਂ ਇਬਰਾਹਿਮ ਲੋਧੀ ਗੱਦੀ ਤੇ ਬੈਠਾ ਤਾਂ ਉਹ ਇਬਰਾਹਿਮ ਲੋਧੀ ਦੇ ਚਾਚਾ ਚਾਚਾ ਸੀ ਜਿਹੜਾ ਆਲਮ ਖਾਂ ਲੋਧੀ, ਉਹਦੇ ਨਾਲ ਮਿਲ ਕੇ ਸੁਤੰਤਰ ਹੋਣ ਦੀਆਂ ਸਾਜ਼ਿਸ਼ਾਂ ਸ਼ੁਰੂ ਕਰਤੀਆਂ ਬਈ ਉਹਨੇ। ਨੈਕਸਟ ਵੀ ਇਬਰਾਹਿਮ ਲੋਧੀ, ਇਹ ਕਿੰਨੇ ਤੋਂ ਕਿੰਨੇ ਤੱਕ ਸ਼ਾਸਨ ਕਰਿਆ ਵੀ ਇਹਨੇ? ਪੰਦਰਾਂ ਸੌ ਸਤਾਰਾਂ ਤੋਂ ਲੈ ਕੇ ਛੱਬੀ ਤੱਕ। ਸਿਕੰਦਰ ਲੋਧੀ ਬਾਅਦ ਇਬਰਾਹਿਮ ਲੋਧੀ ਦਿੱਲੀ ਦਾ ਦਿੱਲੀ ਦੀ ਰਾਜਗੱਦੀ ਤੇ ਬੈਠਾ ਬਈ। ਨੈਕਸਟ ਵੀ, ਇਬਰਾਹਿਮ ਲੋਧੀ ਇਹ ਮੂਰਖ, ਗੁੱਸਾਖੋਰ, ਅਯੋਗ ਸ਼ਾਸਕ ਸੀ, ਜਿੱਦੀ ਤੇ ਹੰਕਾਰੀ ਵੀ ਸੀ। ਪ੍ਰਾਂਤਕ ਸੂਬੇਦਾਰ ਉਸ ਵਿਰੁੱਧ ਹੋ ਗਏ ਅਤੇ ਸਾਜ਼ਿਸ਼ਾਂ ਅਤੇ ਵਿਦਰੋਹ ਕਰਨ ਲੱਗੇ। ਨੈਕਸਟ ਵੀ ਦੌਲਤ ਖਾਂ ਲੋਧੀ ਇਬਰਾਹਿਮ ਲੋਧੀ ਦੇ ਚਾਚਾ ਆਲਮ ਖਾਂ ਲੋਧੀ ਨਾਲ ਮਿਲ ਕੇ ਸੁਤੰਤਰ ਹੋਣ ਲਈ ਸਾਜ਼ਿਸ਼ਾਂ ਕਰਨ ਲੱਗਾ। ਇਹਨਾਂ ਸਾਜ਼ਿਸ਼ਾਂ ਦਾ ਪਤਾ ਜਦੋਂ ਇਬਰਾਹਿਮ ਲੋਧੀ ਨੂੰ ਲੱਗਾ ਤਾਂ ਉਸਨੇ ਦੌਲਤ ਖਾਂ ਦਾ ਪੁੱਤਰ ਦਿਲਾਵਰ ਖਾਂ ਨੂੰ ਕੈਦ ਕਰ ਲਿਆ। ਜਦੋਂ ਵੀ ਦਿਲਾਵਰ ਖਾਂ ਜਿਹੜਾ ਪੰਜਾਬ ਵਾਪਸ ਆਇਆ ਤਾਂ ਉਹਨੇ ਆਪਣੇ ਪਿਤਾ ਨੂੰ ਦੌਲਤ ਖਾਂ ਲੋਧੀ ਨੂੰ ਦਿੱਲੀ ਵਿੱਚ ਉਸ ਨਾਲ ਕੀਤੇ ਮਾੜੇ ਸਲੂਕ ਬਾਰੇ ਦੱਸਿਆ। ਇਸ ਅਪਮਾਨ ਦਾ ਬਦਲਾ ਲੈਣ ਲਈ ਦੌਲਤ ਖਾਂ ਲੋਧੀ ਨੇ ਬਾਬਰ ਨੂੰ ਭਾਰਤ ਉੱਤੇ ਹਮਲਾ ਕਰਨ ਲਈ ਸੱਦਾ ਦਿੱਤਾ। ਜਿਵੇਂ ਬਾਬਰ ਦੇ ਹਮਲੇ, ਫਿਰ ਬਾਬਰ ਪੰਜਾਬ ਦੇ ਵਿੱਚ ਐਂਟਰ ਕਰਦਾ ਵੀ ਪੰਜਾਬ, ਬਾਬਰ ਨੇ ਪੰਜਾਬ ਦੇ ਉੱਪਰ ਪੰਜ ਹਮਲੇ ਕੀਤੇ। ਇਹਨੇ ਪੰਦਰਾਂ ਸੌ ਉੱਨੀ ਤੋਂ ਲੈ ਕੇ ਪੰਦਰਾਂ ਸੌ ਛੱਬੀ ਈਸਵੀ ਤੱਕ ਪੰਜ ਹਮਲੇ ਪੰਜਾਬ ਉੱਪਰ ਕੀਤੇ। ਪਹਿਲਾ ਹਮਲਾ ਇਹਨੇ ਅਪ੍ਰੈਲ ਪੰਦਰਾਂ ਸੌ ਉੱਨੀ ਦੇ ਵਿੱਚ ਕੀਤਾ, ਦੂਜਾ ਹਮਲਾ ਸਤੰਬਰ ਪੰਦਰਾਂ ਸੌ ਉੱਨੀ ਦੇ ਵਿੱਚ ਕੀਤਾ, ਤੀਜਾ ਹਮਲਾ ਪੰਦਰਾਂ ਸੌ ਵੀਹ ਦੇ ਵਿੱਚ ਕੀਤਾ, ਚੌਥਾ ਹਮਲਾ ਪੰਦਰਾਂ ਸੌ ਚੌਵੀ ਦੇ ਵਿੱਚ ਕੀਤਾ ਤੇ ਪੰਜਵਾਂ ਹਮਲਾ ਨਵੰਬਰ ਪੰਦਰਾਂ ਸੌ ਪੱਚੀ ਜਾਂ ਛੱਬੀ ਆ ਜਾਂਦਾ ਵੀ, ਠੀਕ ਹੈ, ਪੱਚੀ ਤੋਂ ਛੱਬੀ ਤੱਕ ਕੀਤਾ। ਇਹ ਨੋਟ ਕਰਨ ਵਾਲੀ ਗੱਲ ਹੈ ਵੀ ਜਿਹੜਾ ਪਹਿਲਾ ਤੇ ਦੂਜਾ ਹਮਲਾ ਵੀ ਆਪਣਾ, ਇਹ ਦੋਨੋਂ ਜੇਕਰ ਤੁਸੀਂ ਆਹ ਡੇਟ ਯਾਦ ਕਰ ਸਕਦੇ ਹੋ, ਵੈਸੇ ਹੋ ਜੂਗੀ ਯਾਦ, ਜੇਕਰ ਨਹੀਂ ਵੀ ਹੁੰਦੀ ਤਾਂ ਪੰਦਰਾਂ ਸੌ ਉੱਨੀ ਤੁਸੀਂ ਯਾਦ ਰੱਖਿਓ। ਜਿਹੜੇ ਪਹਿਲੇ ਦੋ ਹਮਲੇ ਆ ਵੀ ਉਹ ਪੰਦਰਾਂ ਸੌ ਉੱਨੀ ਦੇ ਵਿੱਚ ਹੋਏ ਆ। ਨੈਕਸਟ ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਵੀ ਜਿਹੜਾ ਤੀਜਾ ਹਮਲਾ ਗੁਰੂ ਨਾਨਕ ਦੇਵ ਜੀ ਸੈਯਦਪੁਰ ਵਾਲਾ ਹਮਲਾ ਵੀ ਉਹ ਤੀਸਰਾ ਪੰਦਰਾਂ ਸੌ ਵੀਹ ਦੇ ਵਿੱਚ ਹੋਇਆਗਾ। ਚੌਥਾ ਹਮਲਾ, ਚੌਥੇ ਤੋਂ ਯਾਦ ਰੱਖਿਓ ਵੀ ਚੌਵੀ, ਠੀਕ ਹੈ, ਪੰਦਰਾਂ ਸੌ ਚੌਵੀ ਦੇ ਵਿੱਚ ਹੋਇਆ। ਪੰਜ ਤੋਂ ਯਾਦ ਰੱਖਿਓ ਵੀ ਪੱਚੀ ਛੱਬੀ, ਨਵੰਬਰ ਪੱਚੀ ਛੱਬੀ ਦੇ ਵਿੱਚ ਕੀ ਹੋਇਆ ਵੀ ਬਾਬਰ ਦਾ ਪੰਜਵਾਂ ਹਮਲਾ ਹੋਇਆ ਆਪਣੇ ਤੇ। ਨੈਕਸਟ ਵੀ ਬਾਬਰ ਬਾਰੇ ਜਾਣਦੇ ਹਾਂ ਆਪਾਂ। ਬਾਬਰ ਕੌਣ ਸੀ ਵੀ ਮੱਧ ਏਸ਼ੀਆ ਦੇ ਵਿੱਚ ਇੱਕ ਫਰਗਨਾ ਦਾ ਸ਼ਾਸਕ ਸੀ ਜੋ ਪੰਦਰਾਂ ਸੌ ਚਾਰ ਈਸਵੀ ਵਿੱਚ ਕਾਬਲ ਦਾ ਸ਼ਾਸਕ ਬਣਿਆ ਸੀਗਾ। ਬਾਬਰ ਦਾ ਜਨਮ ਮੱਧ ਏਸ਼ੀਆ ਵਿੱਚ ਸਥਿਤ ਫਰਗਨਾ ਦੀ ਰਾਜਧਾਨੀ ਅੰਦੀਜਾਨ ਵਿਖੇ ਹੋਇਆ ਸੀ ਬਈ। ਕਦੋਂ ਹੋਇਆ ਸੀ? ਚੌਦਾਂ ਫਰਵਰੀ ਚੌਦਾਂ ਸੌ ਤਰਾਸੀ ਈਸਵੀ ਦੇ ਵਿੱਚ, ਠੀਕ ਹੈ ਵੀ। ਬਾਬਰ ਤੈਮੂਰ ਵੰਸ਼ ਨਾਲ ਸੰਬੰਧ ਰੱਖਦਾ ਸੀ। ਤਿਕੋਣਾ ਸੰਘਰਸ਼ ਕੀ ਸੀ ਵੀ? ਤਿਕੋਣਾ ਸੰਘਰਸ਼ ਪੰਦਰਾਂ ਸੌ ਉੱਨੀ ਤੋਂ ਲੈ ਕੇ ਛੱਬੀ ਤੱਕ, ਪੰਦਰਾਂ ਸੌ ਉੱਨੀ ਤੋਂ ਲੈ ਕੇ ਜਿਹੜਾ ਛੱਬੀ ਤੱਕ ਆ ਵੀ ਇਹ ਪੰਜਾਬ ਦੇ ਵਿੱਚ ਕਿਹਦਾ ਕਿਹਦਾ? ਇਬਰਾਹਿਮ ਲੋਧੀ ਦਾ, ਦੌਲਤ ਖਾਂ ਲੋਧੀ ਦਾ, ਨੈਕਸਟ ਵੀ ਬਾਬਰ ਦਾ। ਇਹਨੂੰ ਤਿਕੋਣਾ ਸੰਘਰਸ਼ ਕਿਹਾ ਜਾਂਦਾ ਵੀ। ਨੈਕਸਟ ਵੀ ਬਾਬਰ ਦਾ ਪਹਿਲਾ ਹਮਲਾ। ਅੱਗੇ ਆਪਾਂ ਇਹਨਾਂ ਨੂੰ ਐਕਸਪਲੇਨ ਕਰਦੇ ਹਾਂ ਵੀ ਬਾਬਰ ਦੇ ਹਮਲਿਆਂ ਨੂੰ। ਸਭ ਤੋਂ ਪਹਿਲਾਂ ਪਹਿਲਾ ਹਮਲਾ ਪੰਦਰਾਂ ਸੌ ਉੱਨੀ ਈਸਵੀ ਵਿੱਚ ਕੀਤਾ ਇਹਨੇ। ਅਪ੍ਰੈਲ ਪੰਦਰਾਂ ਸੌ ਉੱਨੀ ਈਸਵੀ ਵਿੱਚ ਬਾਬਰ ਨੇ ਪੰਜਾਬ ਦੇ ਸਰਹੱਦੀ ਸੀਮਾਵਰਤੀ ਇਲਾਕਿਆਂ ਉੱਤੇ ਹਮਲਾ ਕਰਕੇ ਭੇਰਾ ਤੇ ਬਜੌਰ ਉੱਤੇ ਅਧਿਕਾਰ ਕਰ ਲਿਆ। ਨੈਕਸਟ ਵੀ ਬਾਬਰ ਨੇ ਇਹ ਖੇਤਰ ਹਿੰਦੂ ਬੇਗ ਦੇ ਹਵਾਲੇ ਕਰਕੇ ਵਾਪਸ ਕਾਬਲ ਚਲਿਆ ਗਿਆ। ਬਾਬਰ ਨੇ ਬਈ ਇਹ ਜਿਹੜਾ ਮਤਲਬ ਪਹਿਲਾ ਹਮਲਾ ਅਪ੍ਰੈਲ ਪੰਦਰਾਂ ਸੌ ਉੱਨੀ ਵਿੱਚ ਕੀਤਾ ਸੀ।
ਤੇ ਇਹ ਸਰਹੱਦੀ ਜਾਂ ਸੀਮਾਵਰਤੀ ਇਲਾਕਿਆਂ ਉੱਤੇ ਕੀਤਾ ਸੀ। ਭੌਰਾ ਤੇ ਬਜੌਰ ਦੇ ਜਿਹੜੇ ਇਲਾਕੇ ਸੀ ਜਿੱਤ ਲਏ ਸੀ ਤੇ ਹਿੰਦੂ ਬੇਗ ਨਾਂ ਦੇ ਵਿਅਕਤੀ ਨੂੰ ਦੇ ਕੇ ਬਾਬਰ ਕੀ ਹੋ ਗਿਆ ਸੀ ਵੀ ਵਾਪਸ ਚਲਾ ਗਿਆ ਸੀਗਾ ਕਾਬਲ। ਨੈਕਸਟ ਵੀ ਸੈਕਿੰਡ ਹਮਲਾ। ਸੈਕਿੰਡ ਹਮਲਾ, ਬਾਬਰ ਨੇ ਦੂਜਾ ਹਮਲਾ ਕਦੋਂ ਕੀਤਾ ਵੀ ਸਤੰਬਰ ਪੰਦਰਾਂ ਸੌ ਉੱਨੀ ਈਸਵੀ ਵਿੱਚ। ਜਿਹੜਾ ਭੇਰਾ ਤੇ ਬਜੋਰ ਬਜੋਰ ਦਾ ਇਲਾਕਾ ਇਹਨੇ ਜਿੱਤਿਆ ਸੀ, ਬਾਜੋਰ ਦਾ, ਭੇਰਾ ਤੇ ਬਾਜੋਰ ਦਾ ਇਲਾਕਾ ਜਿਹੜਾ ਬਾਬਰ ਨੇ ਜਿੱਤਿਆ ਸੀ ਵੀ ਉਹ ਜਨਤਾ ਨੇ ਹਿੰਦੂ ਬੇਗ ਦੇ ਵਿਰੁੱਧ ਵਿਦਰੋਹ ਕਰਤਾ ਪਿੱਛੋਂ, ਠੀਕ ਹੈ। ਸਤੰਬਰ ਪੰਦਰਾਂ ਸੌ ਉੱਨੀ ਦੇ ਵਿੱਚ ਉਹ ਵਾਪਸ ਆਉਂਦਾ ਬਾਬਰ, ਦੁਬਾਰੇ ਹਮਲਾ ਕਰਦਾ। ਬਾਬਰ ਨੇ ਪੰਜਾਬ ਤੇ ਹਮਲਾ ਦੁਬਾਰਾ ਕੀਤਾ ਤੇ ਪਿਸ਼ਾਵਰ ਤੇ ਵੀ ਅਧਿਕਾਰ ਕਰ ਲਿਆ। ਇਹ ਵੀ ਜਿੱਤ ਲਏ ਜੀ ਭੇਰਾ ਤੇ ਬਜੌਰ ਵੀ ਦੁਬਾਰਾ, ਤੇ ਫਿਰ ਫਿਰ ਪਿਸ਼ਾਵਰ ਤੇ ਵੀ ਅਧਿਕਾਰ ਕਰ ਲਿਆ। ਬਦਖਸ਼ਾਂ ਵਿੱਚ ਵਿਦਰੋਹ ਹੋ ਜਾਣ ਕਾਰਨ ਉਹਨੂੰ ਫੇਰ ਵਾਪਸ ਜਾਣਾ ਪਿਆ। ਤੇ ਹਮਲਾ ਬਾਬਰ ਪੰਦਰਾਂ ਸੌ ਵੀਹ ਈਸਵੀ ਵਿੱਚ ਕਰਦਾ। ਬਾਬਰ ਨੇ ਤੀਜਾ ਹਮਲਾ ਸੈਯਦਪੁਰ ਜਾਂ ਐਮਨਾਬਾਦ ਉੱਤੇ ਕੀਤਾ। ਇਸ ਹਮਲੇ ਦੌਰਾਨ ਬਾਬਰ ਨੇ ਨਿਰਦੋਸ਼ ਲੋਕਾਂ ਨੂੰ ਕਤਲ ਕਰ ਦਿੱਤਾ ਤੇ ਬੇਰਹਿਮੀ ਨਾਲ ਲੁੱਟਿਆ। ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦਾ ਸ਼ਿਸ਼ ਭਾਈ ਮਰਦਾਨਾ ਜੀ ਮੱਕਾ ਮਦੀਨਾ ਦੀ ਯਾਤਰਾ ਤੇ ਗਏ ਸੀ ਵੀ ਉਦੋਂ ਸੈਯਦਪੁਰ ਸੈਯਦਪੁਰ ਵਿੱਚ ਸੀਗੇ ਗੁਰੂ ਜੀ ਉਦੋਂ। ਇਹਨਾਂ ਨੂੰ ਤਿੰਨ ਹਜ਼ਾਰ ਲੋਕਾਂ ਨੇ ਕੈਦ ਕਰ ਲਿਆ ਗਿਆ। ਗੁਰੂ ਸਾਹਿਬ ਜੀ ਨੇ ਇਸ ਹਮਲੇ ਦੀ ਨਿੰਦਾ ਕੀਤੀ ਵੀ ਇਹਨੂੰ ਪਾਪਾਂ ਦੀ ਬਰਾਤ ਜਾਂ ਪਾਪਾਂ ਦੀ ਜੰਜ ਨਾਲ ਇਹਦੀ ਤੁਲਨਾ ਕੀਤੀ। ਗੁਰੂ ਸਾਹਿਬ ਜੀ ਨੇ ਬਾਬਰ ਦੇ ਅੱਤਿਆਚਾਰਾਂ ਦਾ ਵਰਣਨ ਆਪਣੀ ਕਿਹੜੀ ਬਾਣੀ ਦੇ ਵਿੱਚ ਕੀਤਾ ਬਈ? ਬਾਬਰ ਬਾਣੀ ਵਿੱਚ ਕੀਤਾ। ਨੈਕਸਟ ਵੀ ਬਾਬਰ ਦਾ ਕਿਹੜਾ ਹਮਲਾ ਵੀ ਹੋ ਕੀਤਾ ਵੀ ਅੱਗੇ? ਚੌਥਾ ਹਮਲਾ। ਬਾਬਰ ਦਾ ਚੌਥਾ ਹਮਲਾ ਕਿੰਨੇ ਵਿੱਚ ਕੀਤਾ? ਚੌਥੇ ਤੋਂ ਮਤਲਬ ਚਾਰ, ਚਾਰ ਦਾ ਮਤਲਬ ਚੌਵੀ, ਯਾਦ ਰੱਖਿਓ ਵੀ, ਠੀਕ ਹੈ। ਚੌਵੀ ਦੇ ਵਿੱਚ ਕੀਤਾ। ਪੰਜਾਬ ਦੇ ਗਵਰਨਰ ਦੌਲਤ ਖਾਨ ਲੋਧੀ ਦੇ ਸੱਦੇ ਉੱਤੇ ਬਾਬਰ ਨੇ ਪੰਦਰਾਂ ਸੌ ਚੌਵੀ ਵਿੱਚ ਪੰਜਾਬ ਤੇ ਚੌਥਾ ਹਮਲਾ ਕੀਤਾ। ਬਾਬਰ ਬਿਨਾਂ ਵਿਰੋਧ ਲਾਹੌਰ ਤੱਕ ਪਹੁੰਚ ਗਿਆ, ਠੀਕ ਹੈ ਵੀ। ਬਾਬਰ ਨੇ ਦੌਲਤ ਖਾਨ ਲੋਧੀ ਦੀ ਮਦਦ ਨਾਲ ਦੀਪਾਲਪੁਰ, ਜਲੰਧਰ ਦੁਆਬ, ਸੁਲਤਾਨਪੁਰ ਆਪਣੇ ਅਧੀਨ ਕਰ ਲਏ। ਇੱਥੇ ਵੀ ਜਦੋਂ ਬਾਬਰ ਨੇ ਚੌਥਾ ਹਮਲਾ ਕੀਤਾ ਤੇ ਵੀ ਜਿਹੜਾ ਦੌਲਤ ਖਾਨ ਲੋਧੀ ਦੇ ਸੱਦੇ ਤੇ ਬਾਬਰ ਪੰਜਾਬ ਦੇ ਵਿੱਚ ਆਇਆ ਸੀ, ਉਹਦੀ ਹੈਲਪ ਨਾਲ ਵੀ ਦੀਪਾਲਪੁਰ, ਜਲੰਧਰ ਦੁਆਬ ਤੇ ਸੁਲਤਾਨਪੁਰ ਬਾਬਰ ਨੇ ਆਪਣੇ ਅਧੀਨ ਕਰ ਲਏ ਵੀ। ਨੈਕਸਟ ਵੀ ਜਲੰਧਰ ਤੇ ਸੁਲਤਾਨਪੁਰ ਦੇ ਪ੍ਰਦੇਸ਼ਾਂ ਦਾ ਸ਼ਾਸਨ ਦੌਲਤ ਖਾਨ ਲੋਧੀ ਨੂੰ ਦੇ ਦਿੱਤਾ ਵੀ ਬਾਬਰ ਨੇ। ਦੀਪਾਲਪੁਰ ਪੰਜਾਬ ਦੇ ਪੱਛਮੀ ਭਾਗ ਆਲਮ ਖਾਂ ਦੇ ਅਧੀਨ ਕਰ ਦਿੱਤਾ। ਨੈਕਸਟ ਵੀ ਦੌਲਤ ਖਾਂ ਲੋਧੀ ਨੇ ਨਿਰਾਸ਼ ਹੋ ਕੇ ਬਾਬਰ ਵਿਰੁੱਧ ਵਿਦਰੋਹ ਕਰ ਦਿੱਤਾ ਅਤੇ ਦੌਲਤ ਖਾਂ ਬਾਬਰ ਤੋਂ ਹਾਰ ਕੇ ਸ਼ਿਵਾਲਿਕ ਦੀਆਂ ਪਹਾੜੀਆਂ ਵੱਲ ਭੱਜ ਗਿਆ।
ਵੀ ਬਾਬਰ ਦੇ ਕਾਬਲ ਜਾਣ ਬਾਅਦ ਦੌਲਤ ਖਾਨ ਲੋਧੀ ਨੇ ਮੁਗਲਾਂ ਨੂੰ ਹਰਾ ਕੇ ਪੰਜਾਬ ਤੇ ਫਿਰ ਕਬਜ਼ਾ ਕਰ ਲਿਆ। ਇੱਥੇ ਵੀ ਆਪਾਂ ਨੂੰ ਪਤਾ ਹੀ ਲੱਗਦਾ ਵੀ ਦੌਲਤ ਖਾਨ ਲੋਧੀ ਕੀ ਚਾਹੁੰਦਾ ਸੀ, ਵੀ ਪੂਰੇ ਪੰਜਾਬ ਦਾ ਕਬਜ਼ਾ ਮੇਰੇ ਅੰਡਰ ਹੋਵੇ। ਬਟ ਕੀ ਹੋਇਆ, ਜਦੋਂ ਬਾਬਰ ਨੇ ਜਲੰਧਰ ਤੇ ਸੁਲਤਾਨਪੁਰ ਏਰੀਆ ਹੀ ਦਿੱਤਾ ਇਹਨੂੰ ਜਿੱਤ ਕੇ, ਤਾਂ ਇਹ ਨਿਰਾਸ਼ ਹੋ ਗਿਆ। ਫਿਰ ਬਾਬਰ ਤੇ ਇਹਦੇ ਦੋਨਾਂ ਵਿਚਕਾਰ ਝੜਪ ਹੁੰਦੀ ਹੈ ਤੇ ਇਹ ਕੀ ਕਰਦਾ ਵੀ ਜਿਹੜਾ ਦੌਲਤ ਖਾਨ ਲੋਧੀ ਹੈ, ਇਹ ਸ਼ਿਵਾਲਿਕ ਦੀਆਂ ਪਹਾੜੀਆਂ ਵੱਲ ਭੱਜ ਜਾਂਦਾ। ਫਿਰ ਐਂਡ ਤੇ ਜਦੋਂ ਬਾਬਰ ਵਾਪਸ ਕਾਬਲ ਚਲਾ ਜਾਂਦਾ, ਇਹ ਫਿਰ ਪੰਜਾਬ ਦੇ ਉੱਪਰ ਕੀ ਕਰ ਲੈਂਦਾ, ਮੁੜ ਕਬਜ਼ਾ ਕਰ ਲੈਂਦਾ ਵੀ। ਪੰਜਵਾਂ ਹਮਲਾ ਪੰਜ ਤੋਂ ਪੱਚੀ, ਯਾਦ ਰੱਖਿਓ ਵੀ ਪੱਚੀ ਤੋਂ ਲੈ ਕੇ ਛੱਬੀ ਤੱਕ, ਠੀਕ ਹੈ ਵੀ। ਛੱਬੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਆਪਣੀ ਪਾਣੀਪਤ ਦੀ ਲੜਾਈ ਹੋਊਗੀ। ਉਸ ਤੋਂ ਬਾਅਦ ਕੀ ਹੋਊਗਾ ਵੀ ਮੁਗਲ ਆਪਣਾ ਮੁਗਲ ਰਾਜ ਸਟਾਰਟ ਹੋ ਜਾਊਗਾ ਇਸ ਲੜਾਈ ਤੋਂ ਬਾਅਦ। ਸਭ ਤੋਂ ਪਹਿਲਾਂ ਵੀ ਜਿਹੜਾ ਬਾਬਰ ਆ, ਬਾਬਰ ਨੇ ਦੌਲਤ ਖਾਨ ਨੂੰ ਸਜ਼ਾ ਦੇਣ ਲਈ ਨਵੰਬਰ ਪੰਦਰਾਂ ਸੌ ਪੱਚੀ ਵਿੱਚ ਪੰਜਾਬ ਤੇ ਪੰਜਵਾਂ ਤੇ ਲਾਸਟ ਹਮਲਾ ਕੀਤਾ, ਠੀਕ ਹੈ ਵੀ। ਬਾਬਰ ਦੇ ਆਉਣ ਤੇ ਦੌਲਤ ਖਾਨ ਲੋਧੀ ਨੂੰ ਹੁਸ਼ਿਆਰਪੁਰ ਤੇ ਮਲੋਟ ਦੇ ਕਿਲ੍ਹੇ ਵਿੱਚ ਲੁਕ ਗਿਆ। ਦੌਲਤ ਖਾਨ ਲੋਧੀ ਫੇਰ ਵੀ ਇਸ ਮਤਲਬ ਹੁਸ਼ਿਆਰਪੁਰ ਦੇ ਮਲੋਟ ਕਿਲ੍ਹੇ ਦੇ ਵਿੱਚ ਕੀ ਹੋਇਆ ਵੀ ਲੁਕ ਗਿਆ। ਬਾਬਰ ਨੇ ਕਿਲ੍ਹੇ ਨੂੰ ਘੇਰ ਲਿਆ ਤੇ ਦੌਲਤ ਖਾਨ ਲੋਧੀ ਨੂੰ ਹਰਾ ਦਿੱਤਾ। ਕੁਝ ਟਾਈਮ ਬਾਅਦ ਵੀ ਇੱਥੇ ਹੀ ਦੌਲਤ ਖਾਨ ਲੋਧੀ ਦੀ ਕੀ ਹੋ ਗਈ ਵੀ ਡੈਥ ਹੋ ਗਈ। ਨੈਕਸਟ ਵੀ ਫਿਰ ਪਾਣੀਪਤ ਦੀ ਲੜਾਈ ਹੁੰਦੀ ਹੈ ਵੀ। ਪਾਣੀਪਤ ਦੀ ਲੜਾਈ ਦੇ ਵਿੱਚ ਕਦੋਂ ਹੁੰਦੀ ਹੈ ਵੀ? ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ। ਇਹ ਡੇਟ ਵੈਰੀ ਵੈਰੀ ਇੰਪੋਰਟੈਂਟ ਹੈ ਵੀ। ਇਸ ਦੇ ਵਿੱਚ ਜਿਹੜਾ ਮੁਗ ਮੁਗਲ ਮੁਗਲ ਰਾਜ ਹੈ ਵੀ ਇੱਥੋਂ ਸਟਾਰਟ ਹੁੰਦਾ ਇਸ ਲੜਾਈ ਤੋਂ ਬਾਅਦ। ਇਸ ਕਰਕੇ ਇਹ ਡੇਟ ਤੇ ਇਹ ਲੜਾਈ ਵੈਰੀ ਵੈਰੀ ਇੰਪੋਰਟੈਂਟ ਹੈ ਵੀ। ਜਿਵੇਂ ਪੰਜਾਬ ਉੱਤੇ ਕਬਜ਼ਾ ਕਰਨ ਬਾਅਦ ਬਾਬਰ ਨੇ ਦਿੱਲੀ ਵੱਲ ਕੂਚ ਕੀਤਾ, ਉੱਥੇ ਇਬਰਾਹਿਮ ਲੋਧੀ ਰਾਜ ਕਰ ਰਿਹਾ ਸੀ। ਜਦੋਂ ਬਾਬਰ ਆਇਆ ਵੀ ਜਾਂ ਪਾਣੀਪਤ ਦੀ ਲੜਾਈ ਹੋਈ ਹੈ, ਉਦੋਂ ਦਿੱਲੀ ਸਲਤਨਤ ਦਾ ਕਿਹੜਾ ਰਾਜਾ ਰਾਜ ਕਰ ਰਿਹਾ ਸੀ ਵੀ? ਇਬਰਾਹਿਮ ਲੋਧੀ, ਠੀਕ ਹੈ ਵੀ। ਨੈਕਸਟ ਵੀ ਇਬਰਾਹਿਮ ਲੋਧੀ ਦੀ ਫੌਜ ਕਿੰਨੀ ਆਈ ਬਈ? ਇੱਕ ਲੱਖ ਸੀ। ਬਾਬਰ ਦੀ ਫੌਜ ਕਿੰਨੀ ਸੀ? ਸਿਰਫ ਵੀਹ ਹਜ਼ਾਰ। ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਈਸਵੀ ਵਿੱਚ ਬਾਬਰ ਅਤੇ ਦਿੱਲੀ ਦੇ ਸੁਲਤਾਨ ਇਬਰਾਹਿਮ ਲੋਧੀ ਵਿਚਕਾਰ ਪਾਣੀਪਤ ਦੇ ਇਤਿਹਾਸਕ ਮੈਦਾਨ ਵਿੱਚ ਦੋਵੇਂ ਧਿਰਾਂ ਵਿੱਚ ਲੜਾਈ ਹੋਈ। ਇਸ ਨੂੰ ਇਤਿਹਾਸ ਵਿੱਚ ਪਾਣੀਪਤ ਦੀ ਪਹਿਲੀ ਲੜਾਈ ਕਿਹਾ ਜਾਂਦਾ ਹੈ, ਠੀਕ ਹੈ। ਬਾਬਰ ਦੀਆਂ ਤੁਲਗਮਾ ਪਾਰਟੀਆਂ ਤੇ ਮੁਸਤਫਾ ਅਤੇ ਉਸਤਾਦ ਅਲੀ ਦੀ ਦੇਖ ਰੇਖ ਵਿੱਚ ਵੀ ਤੈਨਾਤ ਤੋਪਾਂ ਅੱਗੇ ਇਬਰਾਹਿਮ ਲੋਧੀ ਦੀ ਫੌਜ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਮਤਲਬ ਵੀ ਬਾਬਰ ਨੇ ਲੜਾਈ ਵਿੱਚ ਵੀ ਬੇਸ਼ੱਕ ਉਹਦੀ ਸੈਨ ਸੈਨਾ ਬਹੁਤ ਘੱਟ ਸੀ, ਪਰ ਉਹਨੇ ਵੀ ਨਿਊ ਟੈਕਨੋਲੋਜੀ ਯੂਜ਼ ਕੀਤੀ, ਨਵੀਆਂ, ਮਤਲਬ ਉਹਨੇ ਪਹਿਲੀ ਵਾਰ।
ਪਹਿਲੀ ਵਾਰ ਤੋਪਾਂ ਦੀ ਮੰਨਿਆ ਜਾਂਦਾ ਵੀ ਜਿਹੜੀਆਂ ਤੋਪਾਂ ਨੇ ਪਹਿਲੀ ਵਾਰ ਕੀ ਨੇ ਬਾਬਰ ਨੇ ਯੂਜ਼ ਕੀਤੀਆਂ ਸੀ, ਠੀਕ ਹੈ। ਕਰਕੇ ਵੀ ਇਹ ਥੋੜੇ ਸੈਨਿਕਾਂ ਦੇ ਬਾਵਜੂਦ ਵੀ ਕੀ ਹੈ, ਬਾਬਰ ਨੇ ਬਹੁਤ ਵਧੀਆ ਜਿੱਤ ਪ੍ਰਾਪਤ ਕੀਤੀ। ਇਬਰਾਹਿਮ ਲੋਧੀ ਵੀ ਯੁੱਧ ਵਿੱਚ ਕੀ ਹੋ ਗਿਆ ਬਈ? ਮਾਰਿਆ ਗਿਆ। ਇਹ ਵੈਰੀ ਇੰਪੋਰਟੈਂਟ ਹੈ ਬਈ, ਕਿਉਂਕਿ ਦਿੱਲੀ ਸਲਤਨ ਸਲਤਨਤ ਦਾ ਇੱਕੋ ਇੱਕ ਸ਼ਾਸਕ ਹੋਇਆ ਵੀ ਇਬਰਾਹਿਮ ਲੋਧੀ, ਜੋ ਯੁੱਧ ਭੂਮੀ ਦੇ ਵਿੱਚ ਮਾਰਿਆ ਗਿਆ। ਇਸ ਕਰਕੇ ਇਹ ਕੁਐਸਚਨ ਵੀ ਵੈਰੀ ਇੰਪੋਰਟੈਂਟ ਹੈਗਾ, ਇਹਨੂੰ ਨੋਟ ਕਰ ਲਿਓ। ਬਾਬਰ ਦੀ ਇਸ ਜਿੱਤ ਬਾਅਦ ਦਿੱਲੀ ਸਲਤਨਤ ਅਤੇ ਲੋਧੀ ਵੰਸ਼ ਦੇ ਸ਼ਾਸਨ ਦਾ ਕੀ ਹੋ ਗਿਆ ਬਈ? ਅੰਤ ਹੋ ਗਿਆ। ਅੰਤ ਭਾਰਤ ਵਿੱਚ ਮੁਗਲ ਸਾਮਰਾਜ ਦੀ ਕੀ ਹੋ ਗਈ ਵੀ? ਸਥਾਪਨਾ ਹੋ ਗਈ। ਪੰਜਾਬ ਵਿੱਚ ਪੰਜਾਬ ਆ ਜਿਹੜਾ ਮੁਗਲ ਰਾਜ ਦਾ ਇੱਕ ਕੀ ਬਣ ਗਿਆ ਬਈ? ਹਿੱਸਾ ਬਣ ਗਿਆ। ਨੈਕਸਟ ਵੀ ਆਪਣੀ ਸਮਾਜਿਕ ਦਸ਼ਾ ਉਸ ਟਾਈਮ ਦੇ ਵਿੱਚ, ਸੋਲ੍ਹਵੀਂ ਸਦੀ ਦੇ ਵਿੱਚ। ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੀ ਦਸ਼ਾ ਕੀ ਸੀ ਬਈ? ਠੀਕ ਹੈ, ਸਮਾਜਿਕ ਦਸ਼ਾ। ਸੋਲ੍ਹਵੀਂ ਸਦੀ ਵਿੱਚ ਪੰਜਾਬ ਦਾ ਸਮਾਜ ਦੋ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਸੀ, ਇੱਕ ਹਿੰਦੂ ਤੇ ਦੂਸਰਾ ਮੁਸਲਮਾਨ। ਇਹਨਾਂ ਦਾ ਜੀਵਨ ਪੱਧਰ ਵਿੱਚ ਕੀ ਅੰਤਰ ਸੀ ਵੀ ਮੁਸਲਮਾਨ ਕੀ ਸੀਗਾ? ਸ਼ਾਸਕ ਵਰਗ ਸੀ। ਹਿੰਦੂ ਹਿੰਦੂਆਂ ਨਾਲ ਭੈੜਾ ਸਲੂਕ ਕੀਤਾ ਜਾਂਦਾ ਸੀ। ਨੈਕਸਟ ਵੀ ਮੁਸਲਿਮ ਅਤੇ ਹਿੰਦੂਆਂ ਦਾ ਪੰਜਾਬ ਵਿੱਚ ਇਕੱਠੇ ਰਹਿਣ ਕਾਰਨ ਪੰਜਾਬ ਵਿੱਚ ਸਾਂਝੀ ਹਿੰਦੂ ਮੁਸਲਿਮ ਸੱਭਿਆਚਾਰ ਵਿਕਸਿਤ ਹੋਣ ਲੱਗ ਪਿਆ। ਜਦੋਂ ਪੰਜਾਬ ਦੇ ਵਿੱਚ ਇਹ ਦੋਨੋਂ ਰਹਿਣ ਲੱਗ ਗਏ ਵੀ ਮੁਸਲਿਮ ਤੇ ਹਿੰਦੂ, ਤੇ ਕੀ ਹੋ ਗਿਆ ਵੀ ਸਾਂਝਾ ਸੱਭਿਆਚਾਰ ਵਿਕਸਿਤ ਹੋਣ ਲੱਗ ਗਿਆ। ਸੋਲ੍ਹਵੀਂ ਸਦੀ ਦਾ ਪੰਜਾਬ ਰੂੜੀਵਾਦੀ, ਪਰੰਪਰਾਵਾਦੀ, ਅੰਧ ਵਿਸ਼ਵਾਸੀ ਸੀ, ਜਿਹਦੇ ਵਿੱਚ ਪਖੰਡਵਾਦ ਬਹੁਤ ਫੈਲ ਚੁੱਕਿਆ ਸੀ ਵੀ। ਉਸ ਸਮੇਂ ਜਿਹੜਾ ਸਮਾਜ ਸੀ ਬਈ, ਇਸਤਰੀਆਂ ਦੀ ਦਸ਼ਾ ਕੀ ਸੀ? ਬਹੁਤ ਤਰਸਯੋਗ ਸੀ, ਕਿਉਂਕਿ ਉਸ ਟਾਈਮ ਬਾਲ ਵਿਵਾਹ, ਕੰਨਿਆਂ ਦੀ ਹੱਤਿਆ, ਸਤੀ ਪ੍ਰਥਾ, ਪਰਦਾ ਪ੍ਰਥਾ ਤੇ ਇੱਕ ਤੋਂ ਵੱਧ ਵਿਆਹ ਕਰਾਉਣ ਦੀ ਕੀ ਸੀ ਬਈ, ਇੱਕ ਤੋਂ ਵੱਧ ਵਿਆਹ ਕਰਾ ਸਕਦੇ ਸੀ। ਇਸ ਕਰਕੇ ਜਿਹੜੀ ਇਸਤਰੀਆਂ ਦੀ ਦਸ਼ਾ ਸੀਗੀ ਕੀ ਸੀ ਬਈ? ਬਹੁਤ ਖਰਾਬ ਸੀਗੀ ਉਸ ਟਾਈਮ ਦੇ ਵਿੱਚ। ਨੈਕਸਟ ਵੀ ਮੁਸਲਿਮ ਸਮਾਜ ਦੀ ਦਸ਼ਾ ਕੀ ਸੀ ਸੋਲ੍ਹਵੀਂ ਸਦੀ ਦੇ ਵਿੱਚ? ਪੰਜਾਬ ਵਿੱਚ ਮੁਸਲਿਮ ਦੀ ਜਿਹੜੀ ਸੰਖਿਆ ਸੀ ਕਾਫੀ ਵੱਧ ਗਈ ਸੀ ਅਤੇ ਇਹਨਾਂ ਨੂੰ ਸਮਾਜ ਵਿੱਚ ਵਿਸ਼ੇਸ਼ ਸਹੂਲਤਾਂ ਪ੍ਰਾਪਤ ਸੀ। ਮੁਸਲਿਮ ਸਮਾਜ ਅੱਗੇ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਵੀ ਉੱਚ ਵਰਗ, ਮੱਧ ਵਰਗ ਜਾਂ ਨੀਵਾਂ ਵਰਗ। ਇਹਨਾਂ ਨੂੰ ਅੱਗੇ ਆਪਾਂ ਐਕਸਪਲੇਨ ਕਰਦੇ ਹਾਂ ਵੀ ਉੱਚ ਵਰਗ ਕਿਹੜਾ ਸੀਗਾ ਵੀ ਜਾਂ ਅਪਰ ਕਲਾਸ। ਇਸ ਸ਼੍ਰੇਣੀ ਦੇ ਅੰਦਰ ਸਰਦਾਰ, ਇਕਤਾਦਾਰ, ਉਲੇਮਾ। ਉਲੇਮਾ ਕੌਣ ਹੁੰਦੇ ਆ ਵੀ ਜਿਹੜੇ ਧਾਰਮਿਕ ਨੇਤਾ ਹੁੰਦੇ ਆ, ਉਹ ਸਾਰੇ ਕੀ ਹੈ ਇਹਦੇ ਵਿੱਚ ਅਪਰ ਕਲਾਸ ਦੇ ਵਿੱਚ ਸ਼ਾਮਲ ਹੈ ਵੀ। ਇਹਦੇ ਵਿੱਚ ਇਕਤਾਦਾਰ ਦਾ ਕੀ ਕੰਮ ਹੁੰਦਾ ਵੀ ਇਹਨਾਂ ਨੂੰ ਸਰਕਾਰ ਵੱਲੋਂ ਨਿਸ਼ਚਿਤ ਇਲਾਕੇ ਮਿਲੇ ਹੁੰਦੇ ਆ, ਜਿੱਥੋਂ ਇਹ ਭੂਮੀ ਦਾ ਲਗਾਨ ਕੀ ਕਰਦੇ ਆ ਵੀ ਪ੍ਰਾਪਤ ਕਰਦੇ ਆ। ਅੱਗੇ ਵੀ ਸਰਦਾਰ, ਸਰਦਾਰ ਕੌਣ ਹੁੰਦੇ? ਸਰ ਸਰਕਾਰ ਤੋਂ ਸਭ ਤੋਂ ਉੱਚੇ ਦਾ ਦਰਜੇ ਦਾ ਜਿਹੜਾ ਅਧਿਕਾਰੀ ਹੁੰਦਾ ਉਹਨੂੰ ਵੀ ਸਰਦਾਰ ਕਿਹਾ ਜਾਂਦਾ, ਜਾਂ ਖਾਨ, ਮਲਿਕ ਜਾਂ ਅਮੀਰ ਵੀ ਕਿਹਾ ਜਾਂਦਾ।
ਨੈਕਸਟ ਵੀ ਉਲੇਮਾ। ਉਲੇਮਾ ਮੁਸਲਮਾਨਾਂ ਦਾ ਕੀ ਹੁੰਦਾ? ਇੱਕ ਧਾਰਮਿਕ ਨੇਤਾ ਹੁੰਦਾ ਵੀ। ਨੈਕਸਟ ਵੀ ਮੱਧ ਸ਼੍ਰੇਣੀ ਜਾਂ ਮਿਡਲ ਕਲਾਸ। ਸੈਨਿਕ, ਕਲਰਕ, ਵਪਾਰੀ, ਕਿਸਾਨ, ਮੁਸਲਿਮ ਵਿਦਵਾਨ, ਲੇਖਕ ਆਦਿ ਵੀ ਇਸ ਵਰਗ ਦੇ ਵਿੱਚ ਆ ਜਾਂਦੇ ਆ। ਨੀਵੀਂ ਸ਼੍ਰੇਣੀ ਕਿਹੜੀ ਹੈ ਵੀ? ਲੋਅਰ ਕਲਾਸ, ਸ਼ਿਲਪਕਾਰ, ਨਿੱਜੀ ਮਤਲਬ ਜਿਹੜੇ ਵੀ ਛੋਟੇ-ਮੋਟੇ ਕੰਮ ਕਰਦੇ ਆ, ਜਿਵੇਂ ਨਿੱਜੀ ਸੇਵਕ, ਦਾਸ ਦਾਸੀਆਂ, ਜੁਲਾਹੇ, ਲੁਹਾਰ, ਸੁਨਾਰ, ਮੋਚੀ, ਇਹ ਸਾਰੇ ਕਾਹਦੇ ਵਿੱਚ ਆ ਜਾਂਦੇ ਆ ਵੀ? ਲੋਅਰ ਕਲਾਸ ਦੇ ਵਿੱਚ ਆ ਜਾਂਦੇ ਆ, ਨੀਵੀਂ ਨੀਵੀਂ ਜਾਂ ਸ਼੍ਰੇਣੀ ਦੇ ਵਿੱਚ ਆ ਜਾਂਦੇ ਆ ਵੀ। ਅੱਗੇ ਵੀ ਹਿੰਦੂ ਸਮਾਜ। ਹਿੰਦੂ ਸਮਾਜ ਦੀ ਦਸ਼ਾ ਕਿਹੋ ਜਿਹੀ ਸੀ? ਹਿੰਦੂਆਂ ਨੂੰ ਮੁਸਲਮਾਨਾਂ ਤੋਂ ਘਟੀਆ ਦਰਜਾ ਪ੍ਰਾਪਤ ਸੀ। ਉਹਨਾਂ ਨੂੰ ਜਿੰਮੀ ਅਤੇ ਕਾਫਰ ਕਿਹਾ ਜਾਂਦਾ ਸੀ। ਕਾਫਰ ਸ਼ਬਦ ਤਾਂ ਤੁਸੀਂ ਕਾਫੀ ਵਾਰ ਸੁਣਿਆ ਵੀ, ਜਿਵੇਂ ਨਾਨ ਮੁਸਲਿਮ ਨੂੰ ਕਾਫਰ ਕਿਹਾ ਜਾਂਦਾ, ਬਟ ਜਿੰਮੀ ਸ਼ਬਦ ਨਵਾਂ ਹੈ, ਇਸ ਕਰਕੇ ਇਹਨਾਂ ਨੂੰ ਜਿੰਮੀ ਵੀ ਕਿਹਾ ਜਾਂਦਾ। ਇਹਨਾਂ ਤੋਂ ਜਜ਼ੀਆ ਟੈਕਸ ਵੀ ਲਿਆ ਜਾਂਦਾ, ਜਿਵੇਂ ਹਿੰਦੂਆਂ ਨੂੰ ਸਾਲਾਨਾ ਜਜ਼ੀਆ ਟੈਕਸ ਦੇਣਾ ਪੈਂਦਾ ਸੀਗਾ। ਸੋਲ੍ਹਵੀਂ ਸਦੀ ਵਿੱਚ ਸੁਲਤਾਨ ਸੀ ਜਿਹੜਾ ਸਿਕੰਦਰ ਲੋਧੀ ਨੇ ਹਿੰਦੂਆਂ ਤੇ ਬਹੁਤ ਜ਼ਿਆਦਾ ਜ਼ੁਲਮ ਕੀਤੇ। ਜੇਕਰ ਵੀ ਆਜ ਸਭ ਤੋਂ ਵੱਧ ਹਿੰਦੂਆਂ ਦੇ ਉੱਪਰ ਜ਼ੁਲਮ ਕਰਨ ਵਾਲਾ ਸ਼ਾਸਕ ਲੋਧੀ ਕਿਹੜਾ ਹੋਇਆਗਾ, ਤਾਂ ਕਿਉਂਕਿ ਆਪਸ਼ਨ ਦੇ ਵਿੱਚ ਸਾਰੇ ਦਿੱਤੇ ਹੋਣਗੇ, ਬਟ we ਜਿਹੜਾ ਸਿਕੰਦਰ ਲੋਧੀ ਆ ਉਹਨੇ ਹਿੰਦੂਆਂ ਦੇ ਉੱਪਰ ਬਹੁਤ ਜ਼ਿਆਦਾ ਜ਼ੁਲਮ ਕੀਤੇ ਆ ਬਈ। ਨੈਕਸਟ ਵੀ ਬ੍ਰਾਹਮਣ। ਬ੍ਰਾਹਮਣ ਹਿੰਦੂ ਸਮਾਜ ਵਿੱਚ ਸਭ ਤੋਂ ਉੱਚਾ ਦਰਜਾ ਕਿਹਨਾਂ ਨੂੰ ਪ੍ਰਾਪਤ ਸੀ ਵੀ? ਬ੍ਰਾਹਮਣਾਂ ਨੂੰ। ਸ਼ੂਦਰ ਇਸ ਵਰਗ ਦੇ ਲੋਕਾਂ ਨੂੰ ਨੀਵੀਂ ਜਾਤੀ ਦੇ ਲੋਕ ਸਮਝਿਆ ਜਾਂਦਾ ਸੀ। ਨੈਕਸਟ ਵੀ ਜੱਟ। ਪੰਜਾਬ ਦੇ ਪਿੰਡਾਂ ਵਿੱਚ ਜ਼ਿਆਦਾ ਗਿਣਤੀ ਕਿਹਨਾਂ ਦੀ ਸੀ ਵੀ? ਜੱਟਾਂ ਦੀ ਸੀ। ਇਹ ਬਹੁਤ ਜ਼ਿਆਦਾ ਮਿਹਨਤੀ, ਨਿੱਡਰ, ਬਲਵਾਨ ਤੇ ਵੀਰ ਸਾਹਸੀ ਲੋਕ ਅੱਗੇ ਜਾ ਕੇ ਸਿੱਖ ਧਰਮ ਦੀ ਮਤਲਬ ਰੀੜ੍ਹ ਦੀ ਹੱਡੀ ਵੀ ਬਣੇ ਆ ਵੀ। ਇਹ ਜਿਹੜੇ ਜੱਟ ਸੀਗੇ, ਪੰਜਾਬ ਦੇ ਪਿੰਡਾਂ ਦੀ ਵੀ ਜ਼ਿਆਦਾਤਰ ਗਿਣਤੀ ਕਿਹਦੀ ਸੀ ਵੀ? ਜੱਟਾਂ ਦੀ ਸੀ। ਇਹ ਬਹੁਤ ਮਿਹਨਤੀ, ਨਿੱਡਰ, ਬਲਵਾਨ, ਵੀਰ ਸਾਹਸੀ ਲੋਕ ਸੀਗੇ ਵੀ ਅੱਗੇ ਜਾ ਕੇ ਸਿੱਖ ਧਰਮ ਦੀ ਵੀ ਮਤਲਬ ਰੀੜ੍ਹ ਦੀ ਹੱਡੀ ਬਣੇ ਇਹ। ਨੈਕਸਟ ਵੀ ਆਰਥਿਕ ਦਸ਼ਾ। ਖੇਤੀਬਾੜੀ ਲੋਕਾਂ ਦਾ ਮੁੱਖ ਧੰਦਾ ਸੀ ਵੀ। ਪੰਜਾਬ ਆਰਥਿਕ ਦ੍ਰਿਸ਼ਟੀ ਤੋਂ ਕਾਫੀ ਖੁਸ਼ਹਾਲ ਸੀ। ਪਿੰਡ ਆਰਥਿਕ ਦ੍ਰਿਸ਼ਟੀ ਤੋਂ ਆਤਮ ਨਿਰਭਰ ਸੀ ਬਈ ਉਸ ਉਸ ਟਾਈਮ ਸੋਲ੍ਹਵੀਂ ਸਦੀ 'ਚ। ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਲਾਹੌਰ, ਮੁਲਤਾਨ, ਅੰਮ੍ਰਿਤਸਰ ਪੰਜਾਬ ਦੇ ਵਪਾਰਕ ਨਗਰ ਸੀਗੇ ਤਿੰਨੋਂ ਵੀ, ਲਾਹੌਰ, ਮੁਲਤਾਨ ਤੇ ਅੰਮ੍ਰਿਤਸਰ। ਪੰਜਾਬ ਵਿੱਚ ਕੱਪੜਾ ਉਦਯੋਗ ਸਭ ਤੋਂ ਪ੍ਰਸਿੱਧ ਸੀ ਬਈ। ਅੱਗੇ ਆ ਜਾਂਦੀ ਹੈ ਵੀ ਧਾਰਮਿਕ ਦਸ਼ਾ ਸੋਲ੍ਹਵੀਂ ਸਦੀ ਦੇ ਵਿੱਚ। ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦੀ ਧਾਰਮਿਕ ਦਸ਼ਾ ਜਿਹੜੀ ਸੀ ਬਹੁਤ ਤਰਸਯੋਗ ਸੀ। ਹਿੰਦੂ ਧਰਮ ਇਹਦੇ ਵਿੱਚ ਤਿੰਨ ਮੁੱਖ ਸੰਪਰਦਾਇ ਆ ਗਏ ਸੀ ਵੀ ਸ਼ੈਵ ਮਤ, ਵੈਸ਼ਨਵ ਮਤ ਤੇ ਸ਼ਕਤੀ ਮਤ। ਸ਼ੈਵ ਮਤ ਦੇ ਵਿੱਚ ਜਿਹੜੇ ਸ਼ਿਵ ਦੀ ਪੂਜਾ ਕਰਦੇ ਵੀ, ਵੈਸ਼ਨਵ ਮਤ ਦੇ ਜਿਹੜੇ ਅਨੁਯਾਈ ਸੀ ਉਹ ਭਗਤ ਵਿਸ਼ਨੂੰ ਦੀ ਪੂਜਾ ਕਰਦੇ ਸੀ, ਜਿਹੜੇ ਸ਼ਕਤੀ ਮਤ ਦੇ ਅਨੁਯਾਈ ਸੀ ਵੀ ਉਹ ਦੁਰਗਾ ਜਾਂ ਕਾਲੀ ਮਾਤਾ ਮਤਲਬ ਜਾਂ ਦੇਵੀ ਦੇਵੀਆਂ ਦੀ ਪੂਜਾ ਕਰਦੇ ਸੀ ਵੀ ਜਿਹੜੇ ਸ਼ਕਤੀ ਮੱਤ ਵਾਲੇ ਹੁੰਦੇ ਸੀਗੇ ਅਨੁਯਾਈ। ਨੈਕਸਟ ਵੀ ਆਪਣਾ ਇਸਲਾਮ ਧਰਮ ਆ ਜਾਂਦਾ। ਇਸਲਾਮ ਦੇ ਵਿੱਚ ਕੀ ਆ ਜਾਂਦਾ? ਇਸ ਧਰਮ ਦੀ ਸਥਾਪਨਾ ਹਜ਼ਰਤ ਮੁਹੰਮਦ ਸਾਹਿਬ ਨੇ ਸੱਤਵੀਂ ਸਦੀ ਦੇ ਪਹਿਲੇ ਭਾਗ ਵਿੱਚ ਮੱਕਾ ਮਦੀਨਾ ਵਿੱਚ ਕੀਤੀ ਹੋਈ। ਮੁਸਲਮਾਨਾਂ ਦੇ ਅੱਗੇ ਕਈ ਸੰਪਰਦਾਵਾਂ ਹਨ, ਜਿਵੇਂ ਸ਼ੀਆ, ਸੁੰਨੀ, ਸੂਫੀ। ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਐਕਸਪਲੇਨ ਕਰਦੇ ਹਾਂ ਵੀ ਜਿਵੇਂ ਸੁੰਨੀ ਕਿਹੜੇ ਹੁੰਦੇ ਆ ਵੀ? ਸੁੰਨੀ ਮੁਸਲਮਾਨ ਅੱਲਾ ਦੀ ਏਕਤਾ ਵਿੱਚ ਵਿਸ਼ਵਾਸ ਕਰਦੇ ਆ, ਵੀ ਇੱਕ ਪਰਮਾਤਮਾ ਤੇ ਵਿਸ਼ਵਾਸ ਕਰਦੇ ਆ, ਓਨਲੀ ਅੱਲਾ ਵੀ ਸਭ ਕੁਝ ਹੈ, ਠੀਕ ਹੈ, ਸਰਬ ਸ਼ਕਤੀਮਾਨ। ਜਿਹੜੇ ਸ਼ੀਆ ਸੀ ਬਈ, ਉਹ ਸ਼ੀਆ ਹਜ਼ਰਤ ਮੁਹੰਮਦ ਸਾਹਿਬ ਤੋਂ ਇਲਾਵਾ ਫਾਤਮਾ ਅਲੀ ਵੰਸ਼ ਦੇ ਬਾਰਾਂ ਇਮਾਮਾਂ ਨੂੰ ਵੀ ਧਾਰਮਿਕ ਨੇਤਾਵਾਂ ਦੇ ਰੂਪ ਵਿੱਚ ਗਿਣਦੇ ਸਨ। ਜਿਹੜੇ ਸੂਫੀ ਮੱਤ ਹੈ ਵੀ, ਮੁਸਲਮਾਨਾਂ ਮੁਸਲਮਾਨਾਂ ਦੇ ਵਿੱਚ ਇੱਕ ਸੰਤ ਤੇ ਫਕੀਰਾਂ ਨੇ ਇੱਕ ਨਵਾਂ ਮੱਤ ਚਲਾਇਆ ਸੀ ਵੀ, ਜਿਸ ਨੂੰ ਸੂ ਕਿਹਾ ਜਾਂਦਾ ਵੀ। ਇਸ ਮੱਤ ਦੇ ਭਗਤ ਕਾਲੇ ਰੰਗ ਦੇ ਸੂਫ ਦੇ ਕੰਬਲ ਦਾ ਪ੍ਰਯੋਗ ਕਰਦੇ ਸਨ, ਇਸ ਲਈ ਇਸ ਨੂੰ ਸੂਫੀ ਕਿਹਾ ਗਿਆ। ਸੋਲ੍ਹਵੀਂ ਸਦੀ ਦੇ ਸਟਾਰਟਿੰਗ ਦੇ ਵਿੱਚ ਤਾਂ ਬਾਰਾਂ ਉਪ ਸੰਪਰਦਾਵਾਂ ਨੇ ਵੀ ਜਾਂ ਸਿਲਸਿਲਿਆਂ ਨੇ ਸਥਾਪਿਤ ਹੋ ਗਏ ਸੀਗੇ ਸਿਲਸਿਲੇ ਸੂਫੀ ਮੱਤ ਦੇ। ਇਹਨਾਂ ਦੇ ਵਿੱਚ ਥੋੜ੍ਹਿਆਂ ਜਿਹੇ ਬਾਰੇ ਆਪਾਂ ਐਕਸਪਲੇਨ ਕਰਦੇ ਹਾਂ ਵੀ ਇਹਦੇ ਵਿੱਚ ਤੇ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ ਅੱਗੇ ਜਾ ਕੇ। ਜੀ ਸੰਪਰਦਾਇ ਖਵਾਜਾ ਮੁਈਨੁਦੀਨ ਚਿਸ਼ਤੀ, ਖਵਾਜਾ ਕੁਤਬਦੀਨ, ਬਾਬਾ ਸ਼ੇਖ ਫਰੀਦ, ਨਿਜ਼ਾਮੂਦੀਨ ਔਲੀਆ ਚਿਸ਼ਤੀ ਸੰਪਰਦਾਇ ਦੇ ਵਿੱਚੋਂ ਮੰਨੇ ਜਾਂਦੇ ਆ ਵੀ। ਸ਼ੇਖ ਫਰੀਦ ਗਿਆਰਾਂ ਸੌ ਤਿਹੱਤਰ ਤੋਂ ਬਾਰਾਂ ਸੌ ਛਿਆਹਠ ਈਸਵੀ ਤੱਕ ਇਹਨਾਂ ਦਾ ਜੀਵਨ ਕਾਲ ਹੈ ਵੀ। ਸੂਫੀ ਕਵੀ ਹੋਏ ਆ ਇਹ। ਇਹਨਾਂ ਦਾ ਪ੍ਰਚਾਰ ਕੇਂਦਰ ਕਿਹੜਾ ਸੀ? ਪਾਕ ਪਾਕਪਟਨ। ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਇਹਨਾਂ ਦੀ। ਸੋਹਰਾਵਾਦੀ ਸੰਪਰਦਾਇ ਕਿਹੜਾ ਸੀ ਵੀ? ਮੋਢੀ ਕੌਣ ਸੀ? ਸ਼ੇਖ ਬਹਾਉਦੀਨ ਜ਼ਕਰੀਆ ਸੀਗਾ। ਇਹ ਕਿੱਥੇ ਰਹਿੰਦੇ ਸੀ ਵੀ? ਮੁਲਤਾਨ ਦੇ ਵਿੱਚ ਰਹਿੰਦੇ ਸੀ। ਤੇ ਇਹਨਾਂ ਦਾ ਪ੍ਰਚਾਰ ਕੇਂਦਰ ਕਿਹੜਾ ਸੀ? ਪੰਜਾਬ ਦੇ ਕੁਝ ਭਾਗ ਅਤੇ ਸਿੰਧ। ਅੱਗੇ ਵੀ ਪ੍ਰਮੁੱਖ ਸੰਤ ਕਿਹੜੇ ਕਿਹੜੇ ਹੋਏ ਨੇ? ਸ਼ੇਖ ਬਹਾਉਦੀਨ ਜ਼ਕਰੀਆ, ਸ਼ੇਖ ਸ਼ਮਸੂਦੀਨ, ਸ਼ੇਖ ਜਮਾਲੀ, ਇਹ ਸੋਹਰਾਵਾਦੀ ਦੇ ਹੋਏ ਆ ਵੀ। ਜਾਂ ਕਾਦਰੀ ਸੰਪਰਦਾਇ ਦੇ ਸਥਾਨ ਕਿਹੜੇ ਕਿਹੜੇ ਆ ਵੀ? ਲਾਹੌਰ, ਮੁਲਤਾਨ ਤੇ ਉੱਚ। ਇਹਨੂੰ ਅੱਗੇ ਜਾ ਕੇ ਵੀ ਆਪਾਂ ਡਿਟੇਲ ਦੇ ਵਿੱਚ ਕਰਾਂਗੇ ਨਾ, ਇੱਕ ਸਪੈਸ਼ਲ ਟੌਪਿਕ ਤਿਆਰ ਕਰ ਦਾਂਗੇ ਵੀ ਇਹ ਤੇ ਆਪਾਂ। ਇੱਥੇ ਵੀ ਅੱਜ ਦਾ ਲੈਕਚਰ ਆਪਣਾ ਕੰਪਲੀਟ ਹੁੰਦਾ। ਕੱਲ੍ਹ ਨੂੰ ਨੈਕਸਟ ਲੈਕਚਰ ਦੇ ਵਿੱਚ ਮਿਲਾਂਗੇ ਵੀ। ਧੰਨਵਾਦ ਜੀ ਸਾਰਿਆਂ ਦਾ।